ਤਰਨਤਾਰਨ ਪੁਲਿਸ ਅਤੇ ਬਦਮਾਸ਼ ਦੇ ਵਿਚਕਾਰ ਚੱਲੀ ਗੋਲੀ, ਬਦਮਾਸ਼ ਹੋਇਆ ਜ਼ਖਮੀ, ਪੁਲਿਸ ਨੇ ਕੀਤਾ ਕਾਬੂ, ਹਸਪਤਾਲ ਵਿੱਚ ਕਰਾਇਆ ਦਾਖਲ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਦੀਨੇਵਾਲ, ਜੋ ਕਿ ਤਰਨਤਾਰਨ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਬਦਮਾਸ਼ ਅਤੇ ਪੁਲਿਸ ਦੇ ਵਿਚਕਾਰ ਗੋਲੀ ਚੱਲਦੀ, ਜਿਸ ਵਿੱਚ ਬਦਮਾਸ਼ ਜ਼ਖਮੀ ਹੋ ਜਾਂਦਾ ਹੈ। ਪੁਲਿਸ ਨੇ ਬਦਮਾਸ਼ ਦੇ ਕੋਲੋਂ ਇੱਕ 30 ਬੋਰ ਦਾ ਪਿਸਟਲ ਅਤੇ ਇੱਕ ਕਾਰ ਵੀ ਬਰਾਮਦ ਕੀਤੀ ਹੈ। ਜ਼ਖਮੀ ਹੋਣ ਦੀ ਸੂਰਤ ਵਿੱਚ ਬਦਮਾਸ਼ ਨੂੰ ਹਸਪਤਾਲ ਦੇ ਵਿੱਚ ਪੁਲਿਸ ਨੂੰ ਵੱਲੋਂ ਦਾਖਲ ਕਰਵਾ ਦਿੱਤਾ ਗਿਆ।
ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਆਪਣਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ ਤੇ ਗੈਂਗਸਟਰਾਂ ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਹੀ ਅੱਜ ਏਜੀਟੀਐਫ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਤੇ ਕਿ ਜਿਹੜਾ 48/25 ਇੱਕ ਮੁਕੱਦਮਾ ਦਰਜ ਹੋਇਆ ਸੀਗਾ, ਜਿਹਦੇ ਵਿੱਚ ਜਗਦੀਪ ਮੋਲੂ, ਉਹਦਾ ਮਰਡਰ ਹੋਇਆ ਸੀਗਾ 5 ਮਾਰਚ ਨੂੰ ਦਰਬਾਰ ਸਾਹਿਬ ਲਾਗੇ। ਤੇ ਉਹਦੇ ਵਿੱਚ ਜਿਹੜੇ ਦੋ ਬੰਦੇ ਆਏ ਸੀਗੇ ਮੋਟਰਸਾਈਕਲ ਤੇ, ਉਹਨਾਂ ਵਿੱਚੋਂ ਇੱਕ ਦੋਸ਼ੀ ਦੀ ਪਹਿਚਾਣ ਹੋਈ ਸੀਗੀ। ਮੁਖਬਰ ਖਾਸ ਨੇ ਇਹਨਾਂ ਨੂੰ ਇਤਲਾਹ ਦਿੱਤੀ ਕਿ ਬਈ ਰਾਹੁਲ ਕਰਕੇ ਜਿਹੜਾ ਸ਼ੂਟਰ ਸੀਗਾ ਮੇਨ, ਉਹਦੀ ਇਨਫੋਰਮੇਸ਼ਨ ਇਹਨਾਂ ਨੂੰ ਮਿਲੀ ਸੀਗੀ। ਤੇ ਇਹਨਾਂ ਨੇ ਆਪਣੀ ਸਿਟੀ ਤਰਨਤਾਰਨ ਐਸਐਚਓ ਰਣਜੀਤ, ਇਹਨਾਂ ਦੀ ਟੀਮ ਨੂੰ ਨਾਲ ਲੈ ਕੇ ਉਹਦਾ ਪਿੱਛਾ, ਖਬਰ ਮਿਲਣ ਤੇ ਉਹਦਾ ਪਿੱਛਾ ਕੀਤਾ। ਤੇ ਜਦੋਂ ਪਿੱਛਾ ਕਰ ਰਹੇ ਸੀਗੇ ਤੇ ਜਿਹੜੀ ਦੋਸ਼ੀ ਦੀ ਗੱਡੀ ਦਾ ਜਿਹੜਾ ਟਾਇਰ ਪਾਟਣ ਕਰਕੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਨੂੰ ਵੇਖ ਕੇ ਉਹਨੇ ਪੁਲਿਸ ਵੱਲ ਫਾਇਰ ਵੀ ਕੀਤਾ। ਜਵਾਬੀ ਕਾਰਵਾਈ ਦੇ ਵਿੱਚ ਉਹਨੂੰ ਕਾਬੂ ਕਰਨ ਲਈ, ਉਹਨੂੰ ਡਿਸਾਰਮ ਕਰਨ ਲਈ ਇੱਕ ਗੋਲੀ ਜਿਹੜੀ ਉਹਦੇ ਲੱਤ ਤੇ ਲੱਗੀ ਹੈ ਤੇ ਉਹਨੂੰ ਹਸਪਤਾਲ ਭੇਜਿਆ ਗਿਆ।
ਸਰ, ਇਹ ਨਸ਼ਾ
ਪਤਾ ਲੱਗਿਆ ਕਿ ਬਈ ਇਹ ਜਿਹੜਾ ਕਿ ਨਸ਼ੇ ਦੀ ਸਮਗਲਿੰਗ ਵੀ ਕਰਦਾ ਸੀਗਾ ਤੇ ਇਹਦੇ ਖਿਲਾਫ ਇੱਕ 2023 ਦਾ ਆਰਮਸ ਐਕਟ ਦਾ ਮੁਕੱਦਮਾ ਵੀ ਦਰਜ ਹੈ ਤੇ ਇਹ ਨਸ਼ੇ ਦੇ ਕਾਰੋਬਾਰ ਦੇ ਵਿੱਚ ਵੀ ਲਿਪਤ ਸੀਗਾ।
ਸਰ, ਕੀ ਬਰਾਮਦ ਹੋਇਆ ਜੀ?
ਵੈਪਨ?
ਇੱਕ 30 ਬੋਰ ਦਾ ਪਿਸਟਲ ਇਹਦੇ ਕੋਲ ਬਰਾਮਦ ਹੋਇਆ।
ਸਰ, ਇਹ ਕਿਹਦੇ ਵਾਸਤੇ ਕੰਮ ਕਰਦਾ ਹੈ?
ਕਿਹੜਾ? ਦੇਖੋ, ਹੁਣ ਥੋੜੀ ਦੇਰ ਪਹਿਲਾਂ ਹੀ ਇਹ ਹੋਇਆ ਹੈ, ਹੁਣ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਜਦੋਂ ਇਹਨੂੰ ਡਿਸਚਾਰਜ ਕਰਾਵਾਂਗੇ, ਉਸ ਤੋਂ ਬਾਅਦ ਇਹਦੀ ਪੁੱਛਗਿੱਛ ਕਰਦੇ ਹਾਂ ਤੇ ਡਿਟੇਲ ਦੇ ਵਿੱਚ ਫਿਰ ਤੁਹਾਨੂੰ ਉਸ ਤੋਂ ਬਾਅਦ ਦੱਸਾਂਗੇ।
ਵਧੀਆ ਲਿਓ।